ਹਲਕਾ ਗੁਰੂ ਹਰ ਸਾਹਿਬ ਦੇ ਵਿੱਚ ਇੱਕ ਵਾਰ ਫਿਰ ਅੱਗ ਦਾ ਕਹਿਰ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈਗੇ ਆ ਪਿੰਡ ਪਾਟਾ ਲੱਗ ਕੇ ਅੱਗ ਲੱਗੀ ਹੈ ਉਸ ਤੋਂ ਬਾਅਦ ਪਿੰਨ ਨਦਾਨਾ ਪਹੁੰਚਦੀ ਹੈ ਹਵਾ ਦੇ ਕਾਰਨ ਨਾਲ ਕਹਿੰਨੀ ਤੇਜ਼ ਹੈਗੀ ਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਗ ਧਿਆ ਨਿਕਲ ਰਹੀਆਂ ਲਪਟਾਂ ਤੇ ਇੱਕ ਫਾਇਰ ਵਗੇੜ ਵੀ ਪਾਟੇ ਪਿੰਡ ਆਈ ਆ ਉਹ ਵੀ ਖਰਾਬ ਹੋ ਗਈ ਤੇ ਹੁਣ ਆ ਕਿੰਨੀ ਤੇਜ਼ੀ ਦੇ ਨਾਲ ਗੁਰੂ ਵਰਸਾਈ ਸ਼ਹਿਰ ਵਾਲੇ ਪਾਸੇ ਨੂੰ ਵਧ ਰਹੀ ਹੈਗੀ ਹੈ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਪਿੰਡ ਸਰੂਪ ਸਿੰਘ ਵਾਲਾ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹੈਗੇ ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ ਤੁਹਾਨੂੰ ਦਿਖਾਈ ਦੇ ਰਿਹਾ ਆਸਮਾਨ ਦੇ ਵਿੱਚ ਉੜਦਾ ਹੋਇਆ ਉੜਦਾ ਹੋਇਆ ਧੂਆਂ ਤੇ ਅੱਗ ਦੀਆਂ ਲਪਟਾਂ ਤੁਸੀਂ ਦੇਖਦੇ ਹੋ ਕਿੰਨੀ ਤੇਜ਼ੀ ਦੇ ਨਾਲ ਇਹ ਅੱਗ ਅੱਗੇ ਵਧ ਰਹੀ ਹੈ ਕਿਸਾਨਾਂ ਦਾ ਕਈ ਏਕੜ ਨਾਲ ਕਈ ਏਕੜ ਖਰੀਬ ਕਣਕ ਦੀ ਫਸਲ ਅੱਜ ਫੇਰ ਅੱਗ ਵੀ ਲਪੇਟ ਚ ਆ ਗਈ ਹੈ ਕੱਲ ਦੀ ਗੱਲ ਕਰਦੇ ਤਾਂ ਪੂਰੇ ਪੰਜਾਬ ਦੇ ਵਿੱਚ ਕੱਲ ਦਾ ਅੱਗ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਅੱਜ ਫਿਰ ਇਹ ਅੱਗ ਹਲਕੇ ਦੇ ਪਿੰਡਾਂ ਦੇ ਵਿੱਚ ਚੱਲ ਰਹੀ ਹੈ ਤਸਵੀਰਾਂ ਤੁਹਾਨੂੰ ਮੈਂ ਲਾਈਵ ਦਿਖਾ ਰਹੇ ਹੈਗਾ ਸਾਹਮਣੇ ਜਿਹੜਾ ਹੈ ਸਾਈਡ ਤੇ ਆ ਨਿਧਾਨਾ ਪਿੰਡ ਹੈ ਤੇ ਨਿਧਾਨੇ ਪਿੰਡ ਵਾਲੇ ਪਾਸਿਓਂ ਪਾਟੇ ਵਾਲੇ ਪਾਸਿਓਂ ਇਹ ਅੱਗ ਚਲਦੀ ਹੋਈ ਪਿੰਡ ਸਰੂਪ ਸਿੰਘ ਵਾਲਾ ਜਰੂਰ ਪਹੁੰਚ ਗਈ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਸਾਹਮਣੇ ਸਰਦਾਰ ਜੀ ਮੈਂ ਤੁਹਾਨੂੰ ਦਿਖਾ ਦੇਣਾ ਹੈਗਾ ਪਾਣੀ ਛਿੜਕਦੇ ਹੋਏ ਵੀ ਤੁਹਾਨੂੰ ਦਿਖਾਈ ਦੇ ਰਹੇ ਆ ਤੂੜੀ ਪਈ ਹੈ ਉੱਥੇ ਉਹਨਾਂ ਦੀ ਕਾਰ ਨੇਰੇ ਆ ਪਸ਼ੂਆਂ ਵਾਰਾ ਢਾਰਾ ਨੇਰੇ ਆ ਜਿਸ ਕਰਕੇ ਬਚਾਉਣ ਚ ਲੱਗੇ ਆ ਇਧਰ ਟਰੈਕਟਰ ਤੁਸੀਂ ਦੇ ਸਕਦੇ ਹੋ ਟਰੈਕਟਰ ਵੀ ਲੈ ਕੇ ਕਿਸਾਨ ਅੱਗੋਂ ਜਾਂਦੇ ਹੋਏ ਵੀ ਸਾਡੀ ਕਿਸੇ ਤਰੀਕੇ ਫਸਲ ਵੱਜ ਜਾਏ ਸਾਡੇ ਘਰ ਵੱਜ ਜਾਣ ਜਿਵੇਂ ਸਾਹਮਣੇ ਤੁਹਾਨੂੰ ਤਸਵੀਰ ਦੇ ਵਿੱਚ ਕਾਰ ਤਖਾਈ ਦੇ ਰਿਆ ਅੱਗ ਦੀ ਲਪਟਾਂ ਤੇ ਧੂਮੇ ਕਾਰਨ ਉਹ ਕਾਰ ਵੀ ਲਪੇਟ ਵਿੱਚ ਆ ਰਿਆ ਤੇ ਸਰਦਾਰ ਜੀ ਭਜਦੇ ਹੋਏ ਟਰੈਕਟਰ ਲੈ ਜਾਂਦੇ ਹੋਏ ਵੀ ਤੁਹਾਨੂੰ ਦਿਖਾਈ ਦੇ ਰਹੇ ਨੇ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋਗੇ ਹਲਕਾ ਗੁਰੂ ਅਰਸਾਏ ਦੇ ਵਿੱਚ ਅੱਗ ਦਾ ਅੱਜ ਦੂਜਾ ਕਹਿਰ ਦੇਖਣ ਨੂੰ ਮਿਲ ਰਿਹਾ ਤੇ ਕੱਲ ਸਭ ਤੋਂ ਵੱਡੀ ਘਟਨਾ ਇਹ ਦਿਖਾਈ ਦਿੱਤੀ ਹਲਕੇ ਗੁਰੂ ਅਰਸਾਏ ਦੇ ਵਿੱਚ ਫਾਇਰ ਬ੍ਰਿਗੇਡ ਨਾ ਹੋਣ ਦੇ ਕਾਰਨ ਲੋਕਾਂ ਦਾ ਵੱਡਾ ਭਾਰੀ ਨੁਕਸਾਨ ਹੋਇਆ ਤੇ ਅੱਜ ਵੀ ਉਹੀ ਹਾਲਾਤ ਨੇ ਫਾਇਰ ਬ੍ਰਿਗੇਡ ਫਿਰ ਵੀ ਨਹੀਂ ਆ ਕੱਲ ਵਾਲੀ ਘਟਨਾ ਤੋਂ ਸਾਨੂੰ ਨਸੀਹਤ ਨਹੀਂ ਮਿਲੀ ਕੱਲ ਵਾਲੀ ਘਟਨਾ ਤੋਂ ਵੀ ਪ੍ਰਸ਼ਾਸਨ ਨਹੀਂ ਜਾਗਿਆ ਕੱਲ ਵਾਲੀ ਘਟਨਾ ਨੂੰ ਲੈ ਕੇ ਵੀ ਅਜੇ ਤੱਕ ਇਹ ਗੱਲ ਸਾਹਮਣੇ ਆ ਗਈ ਅੱਜ ਦੀ ਇਸ ਵੀਡੀਓ ਤੋਂ ਅੱਜ ਇਹ ਫਿਰ ਲੱਗੀ ਅੱਗ ਤੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਧਰ ਸਾਰਾ ਪਿੰਡ ਦੇ ਲੋਕ ਹੁਣ ਘਰਾਂ ਤੋਂ ਬਾਹਰ ਨਿਕਲ ਕੇ ਬਾਹਰ ਆ ਰਹੇ ਆ ਪਿੰਡ ਸਰੂਪ ਸਿੰਘ ਵਾਲਾ ਦੇ ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਆ ਕਿਉਂਗੀ ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ ਸਾਡੇ ਵਾਲੇ ਪਾਸੇ ਇਸ ਸਾਈਡ ਨੂੰ ਹੀ ਅੱਗ ਵੱਦੀ ਦਿਖਾਈ ਦੇ ਰਹੀ ਹੈ ਸਾਡੀ ਵਾਲੀ ਸਾਈਡ ਤੇ ਅੱਗ ਵੱਦੀ ਦਿਖਾਈ ਦੇ ਰਹੀ ਹੈ ਪਟਵਾਰੀ ਜੀ ਇੱਥੇ ਜ਼ਰੂਰ ਪਹੁੰਚੇ ਹੋਗੇ ਜਸਵਿੰਦਰ ਸਿੰਘ ਹੋਰੀ ਪ੍ਰਸ਼ਾਸਨ ਵੱਲੋਂ ਜਾਇਜ਼ਾ ਲੈਣ ਦੇ ਲਈ ਪਰ ਵੱਡਾ ਸਵਾਲ ਹੋਈ ਹੈ ਪ੍ਰਸ਼ਾਸਨ ਵੀ ਕੀ ਕਰ ਸਕਦਾ ਹੈ ਕਿਉਂਕਿ ਅੱਗ ਦੀ ਸਪੀਡ ਇੰਨੀ ਜ਼ਿਆਦਾ ਤੇਜ਼ ਹੈ ਹਵਾ ਵੀ ਇਧਰ ਨੂੰ ਹੈ ਜਿਸ ਸਾਈਡ ਤੇ ਅਸੀਂ ਖੜੇ ਹੈਗੇ ਆ ਸਾਡੇ ਦੇ ਪਾਸ ਤੁਸੀਂ ਦੇਖ ਲਓ ਅੱਗੇ ਇਧਰ ਤੇਜ਼ੀ ਨਾਲ ਵੱਧਦੀ ਹੋਈ ਆ ਰਹੀ ਹੈ ਇੱਕ ਏਕੜ ਦੂਰ ਜਿਹੜੀ ਅੱਗ ਦਿਖਾਈ ਦੇ ਰਹੀ ਹੈ ਕਿਲਾ ਦੂਰ ਤੋਂ ਅੱਗ ਦਿਖਾਈ ਦੇ ਰਹੀ ਹੈ ਗੁਰੂ ਆਸਾਏ ਹਲਕੇ ਦੇ ਵਿੱਚ ਅੱਜ ਇਹ ਦੂਜੀ ਘਟਨਾ ਹੈ ਕੱਲ ਪੰਜ ਤੋਂ 6 ਪਿੰਡ ਇਸ ਸਾਗ ਨੇ ਲਪੇਟ ਚਲਾਏ ਤੇ ਅੱਜ ਸਵੇਰ ਇਹ ਅੱਗ ਜਦੋਂ ਪਾਟੇ ਪਿੰਡ ਤੋਂ ਚਲਦੀ ਆ ਨਦਾਨਾ ਪਿੰਡ ਹੁਣ ਸਰੂਪ ਸਿੰਘ ਵਾਲਾ ਪਿੰਡ ਮੂਲ ਕੇ ਬਤਾਰ ਦਾ ਬੋਗੀ ਵਾਲਾ ਕਈ ਏਰੀਆ ਜਿਹੜੇ ਨੇ ਹੁਣੇ ਲਪੇਟ ਦੇ ਵਿੱਚ ਲਊਗੀ ਅੱਗ ਉਹਦਾ ਕਾਰਨ ਹੈ ਹਵਾ ਬਹੁਤ ਤੇਜ਼ ਹੈ ਸਾਹਮਣੇ ਇੱਕ ਕਾਰ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਉਸ ਕਾਰ ਨੂੰ ਵੀ ਖਤਰਾ ਬਣ ਚੁੱਕਿਆ ਹੈ ਤਸਵੀਰ ਦੇ ਵਿੱਚ ਤੁਸੀਂ ਸਾਫ਼ ਦੇਖੋ ਕਾਰ ਦੇ ਚਾਰ ਸ਼ਵੇਰੇ ਅੱਗ ਫੈਲਰ ਚੁੱਕੀ ਹੈ ਉਹ ਭਾਈ ਟਰੈਕਟਰ ਲੈ ਕੇ ਜਰੂਰ ਗਿਆ ਸੀ ਪਰ ਜਿਸ ਹਾਲ ਨਾਲ ਅੱਗ ਤੇਜ਼ੀ ਵਧੀ ਹੁਣ ਟਰੈਕਟਰ ਵੀ ਪਿੱਛੇ ਨੂੰ ਮੋੜ ਕੇ ਵਾਪਸ ਬਚਾਉਂਦਾ ਹੋਇਆ ਦਿਖਾਈ ਦੇ ਰਿਹਾ ਕਿ ਟਰੈਕਟਰ ਅੱਗ ਦੀ ਲਪੇਟ ਚਨਾ ਆ ਜਾਈ ਤੇ ਤੇਜ਼ੀ ਨਾਲ ਹੁਣ ਇਹ ਅੱਗ ਅੱਗੇ ਵੱਧੀ ਦਿਖਾਈ ਦੇ ਰਹੀ ਹੈ ਸਾਹਮਣੇ ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਂਦਾ ਹੈਗਾ ਇੱਥੇ ਦਾ ਨਾਲ ਨੂੰ ਪਿੱਛੇ ਪਿੱਛੇ ਖੜੀ ਕਣਕ ਵੀ ਦਿਖਾਈ ਦੇ ਰਹੀ ਹੈ ਖੜੀ ਕਣਕ ਦੇ ਵਿੱਚ ਜਿਹੜਾ ਕਾਲਾ ਧੂਆਂ ਜਾਂ ਸਕਣਾ ਦਿਖਾਈ ਦੇ ਰਿਹਾ ਉਹ ਖੜੀ ਕਣਕ ਨੂੰ ਲੱਗੀ ਅੱਗ ਹੀ ਦਿਖਾਈ ਦੇ ਰਹੀ ਹੈ ਤੇ ਨਾਲ ਨੂੰ ਲੱਗੀ ਅੱਗ ਵੀ ਦੇਖ ਲਓ ਤੇ ਟਰੈਕਟਰਾਂ ਦੇ ਨਾਲ ਕਿਸਾਨ ਬਚਾਉਣ ਲਈ ਲੱਗੇ ਹੋਇਆ ਵੀ ਪਿੰਡ ਨੂੰ ਅਗਣਾ ਪੈ ਜਾਏ ਕਿਸੇ ਕਾਰਨ ਕਿਉਂਕਿ ਪਿੰਡ ਦਾ ਜਿਹੜਾ ਆ ਨਈਆਲਾ ਖੇਤ ਹੈਗਾ ਇਹਦੇ ਕਰਕੇ ਪਿੰਡ ਨੂੰ ਅੱਗ ਨਾ ਪਵੇ ਤੇ ਲੋਕ ਟਰੈਕਟਰਾਂ ਦੇ ਨਾਲ ਢੇੜੇ ਲਗਾਉਂਦੇ ਹੋਏ ਵੀ ਜਰੂਰ ਦਿਖਾਈ ਦੇ ਰਹੇ ਨੇ ਵੀ ਅੱਗ ਨੂੰ ਕਿਸੇ ਤਰੀਕੇ ਰੋਕਿਆ ਜਰੂਰ ਜਾਵੇ ਰੋਕ ਜਰੂਰ ਲਿਆ ਜਾਵੇ ਪਰ ਜਿੰਨੀ ਹਵਾ ਤੇਜ ਹੈ ਜਿਸ ਤਰੀਕੇ ਅੱਗ ਤੇਜ਼ੀ ਨਾਲ ਅੱਗੇ ਵਧ ਰਹੀ ਹੈਗੀ ਐਸ ਨੂੰ ਰੋਕਣਾ ਬਹੁਤ ਮੁਸ਼ਕਲ ਹੈ ਫਾਇਰ ਬ੍ਰਿਗੇਡ ਕੋਈ ਨਹੀਂ ਹੈ ਇੱਥੇ ਕਿਉਂਕਿ ਫਾਇਰ ਬ੍ਰਿਗੇਡ ਹਲਕਾ ਗੁਰੂਵਰਸਾਏ ਦੇ ਵਿੱਚ ਹੈ ਹੀ ਨਹੀਂ ਹੁਣ ਕੱਲ ਜਿੰਨਾ ਲੋਕਾਂ ਦਾ ਨੁਕਸਾਨ ਹੋਇਆ ਵਸ ਤਾਂ ਪੂਰੇ ਪੰਜਾਬ ਦੇ ਵਿੱਚ ਹਾਲਾਤੇ ਬਣੇ ਹੋਏ ਸੀ ਕਿਸੇ ਜਿਹੜੇ ਦੀ ਗੱਲ ਕਰ ਲਈਏ ਕਿ ਕਿਸਾਨਾਂ ਨੂੰ ਹੁਣ ਮੁਆਵਜ਼ਾ ਮਿਲੇਗਾ ਇਹ ਆਖਰ ਕਿਉਂ ਹੋਇਆ ਡ੍ਰੈਕਟਰ ਤੁਸੀਂ ਦੇਖੋ ਕਿਸਾਨ ਆਪਣੇ ਘਰਾਂ ਤੋਂ ਡ੍ਰੈਕਟਰ ਕੱਢ ਕੇ ਕਲਟੀਵੇਟਰ ਪਾ ਗਏ ਢੇੜੇ ਲਗਾਉਂਦੇ ਜਰੂਰ ਦਿਖਾਈ ਦੇ ਰਹੇ ਨੇ ਵੀ ਅੱਗ ਕਿਸੇ ਨਾ ਕਿਸੇ ਤਰੀਕੇ ਰੁਕ ਜਰੂਰ ਜਾਵੇ ਪਰ ਰੁਕਣ ਵਾਲੀ ਇੱਥੇ ਕੋਈ ਸੰਭਾਵਨਾ ਘੱਟ ਦਿਖਾਈ ਦੇ ਰਹੀ ਹੈ ਕਿਉਂਕਿ ਤੇਜ਼ੀ ਨਾਲ ਤੇਜ਼ੀ ਦੇ ਨਾਲ ਇਹ ਅੱਗ ਅੱਗੇ ਵਧ ਰਹੀ ਹੈਗੀ ਹੈ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਹੈਗੀਆਂ ਦੇਖ ਸਕਦੇ ਹੋ ਚਾਰ ਸ਼ਵੇਰੇ ਟਰੈਕਟਰ ਚੱਲਦੇ ਹੋਏ ਜਰੂਰ ਦਿਖਾਈ ਦੇ ਰਹੇ ਆ ਪਿੰਡ ਵਾਸੀ ਜਰੂਰ ਅੱਗ ਨੂੰ ਬਜਾਣ ਲਈ ਕਾਬੂ ਪਾਉਣ ਦੇ ਲਈ ਆਪਣੇ ਘਰਾਂ ਦੇ ਵਿੱਚੋਂ ਟਰੈਕਟਰ ਕੱਢ-ਕੱਢ ਕੇ ਬਾਹਰ ਲੈ ਕੇ ਆ ਰਹੇ ਆ ਪਿੰਡ ਸਰੂਪ ਸਿੰਘ ਵਾਲਾ ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾ ਰਹੇ ਹੈਗੀਆਂ ਟਰੈਕਟਰਾਂ ਦੇ ਨਾਲ ਢੇੜੇ ਜਰੂਰ ਲਗਾਏ ਜਾ ਰਹੇ ਆ ਕਾਫੀ ਲੋਕ ਪਿੰਡ ਤੋਂ ਬਾਹਰ ਆ ਗਏ ਕਿਉਂਕਿ ਪਿੰਡ ਨੂੰ ਅੱਗ ਪੈਣ ਦਾ ਵੀ ਖਤਰਾ ਮੰਡਰਾ ਰਿਹਾ ਜਸਵਿੰਦਰ ਸਿੰਘ ਪਟਵਾਰੀ ਹੋਰੀ ਇੱਥੇ ਪਹੁੰਚੇ ਅਫਸਰ ਸਾਹਿਬ ਕੀ ਰਿਪੋਰਟ ਹੈਗੀ ਆ ਕਿੰਨੇ ਕੁ ਪਿੰਡਾਂ ਦੇ ਵਿੱਚ ਅੱਗ ਫੈਲ ਰਹੀ ਹੋਈ ਆ ਨਾ ਤੇ ਸਰੂਪ ਸਿੰਘ ਵਾਲਾ ਜੀ ਪਿੱਛੇ ਆਪਣੇ ਮੋਣਕੇ ਠਾੜ ਮੋਣਕੇ ਠਾੜ ਵੀ ਮੋਣਕੇ ਠਾੜ ਦਾ ਕਹਿ ਰਿਹਾ ਕੁਝ ਰਕਬਾ ਫਰੋਸੇ ਇੱਕ ਜਾਣਾ ਹੈ ਮੋਣਕੇ ਠਾੜ ਦਾ ਰਕਬਾ ਸਰੂਪ ਸਿੰਘ ਨਾਲ ਨਾ ਨਾ ਪਾਟਾ ਵੀ ਕਹਿ ਰਿਹਾ ਹਾਂਜੀ ਹਾਂਜੀ ਕੀ ਪ੍ਰਬੰਧ ਹੈਗੇ ਆ ਪ੍ਰਸ਼ਾਸਨ ਕੋਲ ਕੋਈ ਫਾਇਰ ਹਾਂਜੀ ਹਾਂਜੀ ਫਾਇਰ ਗੇਡ ਇੱਕ ਆ ਗਈ ਹੈ ਜੀ ਉਹ ਲੱਗੀ ਹੈ ਜਿਹੜੀ ਆਪਣੇ ਪਿੰਡ ਕੋਲ ਆਈ ਹੈ ਹਾਂਜੀ ਇਹ ਘਾਰ ਹੀ ਇੱਥੇ ਟੋਇਸਪੁਰ ਇੱਥੇ ਟੋਇਸਪੁਰ ਨੂੰ ਆ ਹਾਂਜੀ ਅ ਬਿਲਕੁਲ ਜੀ ਪਟਵਾਰੀ ਸਾਹਿਬ ਜੁਰ ਮੌਕੇ ਤੇ ਪਹੁੰਚੇ ਹੋਏ ਆ ਜਸਵਿੰਦਰ ਸਿੰਘ ਹੋਣੀ ਉਹਨਾਂ ਵੱਲੋਂ ਇਹ ਗੱਲ ਹੀ ਕਹੀ ਜਾ ਰਹੀ ਹੈ ਵੀ ਅੱਗ ਤੇ ਕਾਬੂ ਪਾਉਣ ਦੇ ਲਈ ਲਗਾਤਾਰ ਫੋਨ ਕਾਲ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਫੋਨ ਕੀਤੇ ਜਾਏ ਨੇ ਫਾਇਰ ਬਗੜ ਨੂੰ ਇੱਕ ਫਾਇਰ ਗੇਡ ਪਾਟੇਪੇੜ ਦੇ ਕੋਲ ਆਈ ਆ ਪਰ ਪਾਟੇ ਤੋਂ ਜਾਣਕਾਰੀ ਜਿਹੜੀ ਮੇਰੇ ਤੱਕ ਪਹੁੰਚੀ ਆ ਉਹ ਵੀ ਫਾਇਰ ਬਿਗਲ ਆ ਗਿਆ ਉੱਥੇ ਖਰਾਬ ਹੋ ਗਈ ਆ ਉਹ ਬਾਟੇ ਤੇ ਵੀ ਫੋਨ ਸਾਨੂੰ ਆਇਆ ਸੀ ਪਰ ਹੁਣ ਇਹ ਅੱਗ ਗੁਰੂ ਹਰ ਸਾਹਿਬ ਵਾਲੇ ਪਾਸੇ ਤੁਸੀਂ ਦੇਖ ਲਓ ਜਿਵੇਂ ਹਵਾ ਦਾ ਰੁੱਖ ਹੈਗਾ ਹਵਾ ਦੇ ਰੁੱਖ ਦੇ ਨਾਲ ਅੱਗ ਜਿਹੜੀ ਹੈ ਕਰਵਟ ਲੈ ਰਹੀ ਹੈ ਤੇ ਇਸੇ ਪਿੰਡ ਨੂੰ ਸਰੂਪ ਸਿੰਘ ਵਾਲੇ ਪਿੰਡ ਤੋਂ ਹਟਦੀ ਹੋਈ ਬਾਰ ਬਾਰ ਪਿੰਡ ਦੇ ਹੁਣ ਅੱਗ ਗੁਰੂ ਹਰ ਸਾਹਿਬ ਸ਼ਹਿਰ ਵਾਲ ਵੱਡੀ ਜਰੂਰ ਦਿਖਾਈ ਦੇ ਰਹੀ ਹੈ ਗੁਰੂ ਹਰ ਸਾਹਿਬ ਸ਼ਹਿਰ ਵਾਲ ਨੂੰ ਜਾਂਦੀ ਦਿਖਾਈ ਦੇ ਰਹੀ ਹੈ ਤਸਵੀਰਾਂ ਤੁਸੀਂ ਦੇਖੋ ਕਿੰਨੀਆਂ ਆਸਮਾਨ ਦੇ ਹਾਲਾਤ ਜਿਹੜੇ ਆ ਉਹ ਕੀ ਬੜੇ ਹੋਏ ਆ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਗੁਰੂ ਹਰ ਸਾਈਂ ਹਲਕੇ ਦੀਆਂ ਤਸਵੀਰਾਂ ਨੇ ਗੁਰੂ ਹਰ ਸਾਈਂ ਦੇ ਪਿੰਡ ਸਰੂਪ ਸਿੰਘ ਵਾਲਾ ਦੇ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੈਗਾ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਅੱਗ ਜੇ ਪਿੱਛੇ ਤੱਕ ਜਿਹੜੀ ਅੱਗ ਤੁਹਾਨੂੰ ਦਿਖਾਈ ਦੇ ਰਹੀ ਆ ਫਿਰ ਅੱਗ ਦੀਆਂ ਲਪਟਾਂ ਜਿਹੜੀਆਂ ਤੇਜ਼ ਹੁੰਦੀਆਂ ਜਰੂਰ ਦਿਖਾਈ ਦੇ ਰਹੀਆਂ ਨੇ ਹਵਾ ਦੇ ਕਰ ਜਿਵੇਂ ਹਵਾ ਦਾ ਰੁਖ ਚੇਂਜ ਹੁੰਦਾ ਉਸੇ ਤਰੀਕੇ ਅੱਗ ਦੀਆਂ ਲਪਟਾਂ ਤੇਜ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਹੁਣ ਜਦੋਂ ਅੱਗ ਇਸ ਪਾਸੇ ਨੂੰ ਹੋਈ ਆ ਟਰੈਕਟਰ ਚਾਲਕ ਟਰੈਕਟਰ ਕਾਬੂ ਆ ਸਕਦਾ ਜੇ ਟਰੈਕਟਰ ਖੋਪਣਾ ਜਾਏ ਵਿੱਚ ਕਿਤੇ ਉਹ ਡੰੜ ਜਿਹੜਾ ਲੋਕਾਂ ਨੂੰ ਸਤਾ ਰਿਹਾ ਤੇ ਲੋਕ ਇੱਕੋ ਗੱਲ ਹੀ ਕਹਿ ਰਹੇ ਨੇ ਵੀ ਟਰੈਕਟਰ ਬਚਾ ਕੇ ਇੱਧਰ ਲਾਇਆ ਸਾਹਮਣੇ ਵੇਖੋ ਬਿਲਕੁਲ ਟਰੈਕਟਰ ਦੇ ਪਿੱਛੇ ਅੱਗ ਆ ਗਈ ਕਿਸਾਨ ਵੀ ਘਾਬਰਦਾ ਜਰੂਰ ਦਿਖਾਈ ਦੇ ਰਿਹਾ ਇਹ ਟਰੈਕਟਰ ਲਪੇਟ ਦੇ ਵਿੱਚ ਨਾ ਜਾਏ ਕਿੰਨੀ ਤੇਜ਼ ਅੱਗ ਇਸ ਪਾਸੇ ਨੂੰ ਵਧੀ ਜਿੱਥੇ ਟਰੈਕਟਰ ਚੱਲ ਰਿਹਾ ਸੀ ਟਰੈਕਟਰ ਚਾਲਕ ਨੂੰ ਆਵਾਜ਼ਾਂ ਜਿਹੜੀਆਂ ਨੇ ਉਹ ਲਗਾ ਰਹਿ ਕਿਸਾਨ ਜਰੂਰ ਦਿਖਾਈ ਦਿੱਤੇ ਕਿਉਂਕਿ ਕੁਝ ਹੀ ਦੂਰੀ ਤੇ ਟਰੈਕਟਰ ਤੋਂ ਇਹ ਅੱਗ ਰਹਿ ਗਈ ਸੀ ਵੀ ਟਰੈਕਟਰ ਕਿਤੇ ਲਪੇਟ ਦੇ ਵਿੱਚ ਨਾ ਜਾਏ ਜਿਸ ਕਰਕੇ ਆਵਾਜ਼ਾਂ ਲਗਾਉਂਦੇ ਟਰੈਕਟਰ ਨੂੰ ਨਾ ਲਪੇਟ ਦੇ ਵਿੱਚ ਆਵੇ ਬਚਾਉਂਦੇ ਹੋਏ ਟਰੈਕਟਰ ਚਾਲਕ ਜਰੂਰ ਅੱਗੇ ਵਧੇ ਸਰਪੰਚ ਨੇ ਸਾਹਕਾ ਟਰੈਕਟਰ ਖੁਦ ਚਲਾਉਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਬਰਨ ਸਾਹਿਬ ਪਰ ਇਹ ਅੱਗ ਹੁਣ ਪਿੰਡ ਵੱਲ ਵੱਧ ਗਈ ਦੇਖ ਸਕਦੇ ਹੋ ਕਿੰਨੀ ਅੱਗ ਤੇ ਲਪਟਾਂ ਤੇਜ਼ ਹੈਗੀਆਂ ਨੇ ਫੀਡ ਕਿੰਨੀ ਨਾਲ ਅੱਗ ਅੱਗੇ ਵੱਧੀ ਦਿਖਾਈ ਦੇ ਰਹੀ ਹੈਗੀ ਆ ਤਸਵੀਰਾਂ ਤੁਸੀਂ ਆ ਲਾਈਵ ਦੇਖ ਰਹੇ ਹੋ ਇਸ ਪਿੰਡ ਵੱਲੋਂ ਵੱਧੀ ਹੋਈ ਅੱਗ ਪਿੰਡ ਸਰੂਪ ਸਿੰਘ ਵਾਲਾ ਨੂੰ ਵੱਧੀ ਹੋਈ ਅੱਗ ਦਿਖਾਈ ਦੇ ਰਹੀ ਹੈ ਅੱਗ ਦੀਆਂ ਤੇਜ਼ ਲਪਟਾਂ ਦੇ ਗਾਰਨ ਕਈ ਏਕੜ ਫਸਲ ਜਿਹੜੀ ਹੈ ਇਹ ਸਾਗ ਦੀ ਲਪੇੜ ਦੇ ਵਿੱਚ ਆ ਗਈ ਕਈ ਏਕੜ ਕਿਸਾਨਾਂ ਦਾ ਤੂੜੀ ਬਣਾਉਣ ਲਈ ਖੜਿਆ ਨਾਲ ਲਪੇੜ ਦੇ ਵਿੱਚ ਆ ਗਿਆ ਕੋਈ ਫਾਇਰ ਬ੍ਰਿਗੇਡ ਨਹੀਂ ਹੈ ਹਲਕੇ ਦੀ ਵੱਡੀ ਤਰਾਸਦੀ ਮੈਂ ਕੱਲ ਵੀ ਬੋਲਿਆ ਸੀ ਅੱਜ ਵੀ ਬੋਲਦਾ ਵੱਡੀ ਤਰਾਸਦੀ ਆ ਸਾਡੇ ਹਲਕੇ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਹੈ ਪਰ ਮਨ ਤਾਂ ਹੁਣ ਕਿਸਾਨਾਂ ਨੂੰ ਆਪਣੇ ਲੈਵਲ ਤੇ ਹੀ ਕਰਨੇ ਪੈ ਸਕਦੇ ਨੇ ਜੇ ਹਾਲਾਤ ਹੋਣ ਬਣੇ ਹੋਏ ਆ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਲਾਈਵ ਦੇਖ ਰਹੇ ਹੋ ਕਿੰਨੀ ਸਪੀਡ ਦੇ ਨਾਲ ਅੱਗ ਜਦਾਂ ਟਰੈਕਟਰ ਦੇ ਪਿੱਛੇ ਪੈਂਦੀ ਆ ਕਿਵੇਂ ਟਰੈਕਟਰ ਜਲਦੀ ਦੇ ਨਾਲ ਕਿਸਾਨ ਕੱਢ ਕੇ ਕੇ ਲੈ ਆਉਂਦੇ ਆ ਤੇ ਕਿੰਨੀ ਸਪੀਡ ਦੇ ਨਾਲ ਉਹਨੇ ਅੱਗ ਅੱਗੇ ਵੱਧਦੀ ਤੁਹਾਨੂੰ ਦਿਖਾਈ ਦੇ ਰਹੀ ਆ ਲਾਈਵ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ ਪਲ-ਪਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ ਹਲਕਾ ਗੁਰੂਵਰ ਸਾਇ ਦੇ ਅੱਜ ਫਿਰ ਚਾਰ-ਪੰਜ ਪਿੰਡਾਂ ਦੇ ਵਿੱਚ ਫੈਲਰੀ ਆ ਸਾਗ ਨੇ ਆਪਣਾ ਕਹਿਰ ਦਿਖਾਇਆ ਇਸ ਫੈਲਰੀ ਆਗ ਨੇ ਆਪਣਾ ਤਾंडਵ ਦਿਖਾਇਆ ਕਿਸਾਨਾਂ ਦੀ ਪੁੱਤਾਵੰਦ ਪਾਲੀ ਫਸਲ ਆਗ ਨੇ ਸਾਰਤੀ ਕਲਕ ਦੀਆਂ ਬੱਲੀਆਂ ਥੱਲੇ ਡਿੱਗਦੀਆਂ ਦਿਖਾਈ ਦਿੰਦੀਆਂ ਸੜਦਾ ਹੋਇਆ ਨਾੜ ਪਸ਼ਵਾਂ ਲਈ ਸੁੱਕਾ ਚਾਰਾ ਜਿਹੜਾ ਆ ਗਿਆ ਸੀ ਤੂੜੀ ਬਣਾਈ ਜਾਣੀ ਸੀ ਇਸਨਾੜ ਤੋਂ ਹੁਣ ਤੂੜੀ ਤੇ ਵੀ ਲਾਲੇ ਪੈ ਗਏ ਦਾਣਿਆਂ ਦੇ ਵੀ ਲਾਲੇ ਪੈ ਗਏ ਕਿਸਾਨਾਂ ਦੇ ਹਾਲਾਤ ਤੁਸੀਂ ਦੇਖੋ ਅੱਗ ਕੈਮਰੇ ਵਾਲੇ ਪਾਸੇ ਨੂੰ ਕਿੰਨੀ ਸਪੀਡ ਦੇ ਨਾਲ ਇਹ ਅੱਗ ਵਧ ਰਹੀ ਹੈ ਅਲੱਗ-ਅਲੱਗ ਪਿੰਡ ਜਿਹੜੇ ਆ ਇਹ ਸਾਗ ਨੇ ਲਪਟ ਦੇ ਵਿੱਚ ਲਏ ਹੈਗੇ ਆ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਇਸ ਅੱਗ ਦੇ ਕਾਰਨ ਕਿੰਨੀਆਂ ਤੇਜ਼ ਲਪਟਾਂ ਕਿੰਨੀ ਤੇਜ਼ੀ ਨਾਲ ਵਧਦੀ ਹੋਈ ਅੱਗ ਆਸਮਾਨ ਦੇ ਵਿੱਚ ਕਾਲਾ ਧੂਆਂ ਤੁਹਾਨੂੰ ਦਿਖਾਈ ਦੇ ਰਿਹਾ ਦ ਲਾਈਵ ਅਪਡੇਟ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹੈਗੇ ਆ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਖਾਂਜਾਂ ਜਾ ਰਹੀਆਂ ਨੇ ਵੇਖੋ ਲੋਕ ਰੋਂਦੇ ਹੋਏ ਦਿਖਾਈ ਦੇ ਰਹੇ ਜਿੰਨਾ ਕਿਸਾਨਾਂ ਦੀ ਫਸਲ ਫਸਲ ਸੜ ਕੇ ਸੁਆਹ ਹੋ ਗਈ ਗਰੀਬ ਪਰਿਵਾਰ ਰੋਂਦੇ ਕਰ ਲਾਂਦੇ ਦਿਖਾਈ ਦੇ ਰਹੇ ਆ ਹਾਲਾਤ ਜਿਹੜੇ ਤੁਸੀਂ ਦੇਖ ਲਓ ਕਿੰਨੇ ਤੇਜ਼ੀ ਦੇ ਨਾਲ ਅੱਗ ਪਿੰਡ ਵਾਲੇ ਪਾਸੇ ਵੱਧ ਰਹੀ ਏ ਉਹ ਮਾਤਾ ਪਿਣਾ ਸਾਹਮਣੇ ਰੋ ਰਹੀਆਂ ਨੇ ਜਿਨ੍ਹਾਂ ਦੀ ਪੁੱਤਾ ਮਗਫਾਲੀ ਫਸਲ ਸੜ ਕੇ ਸੁਆਹ ਹੋ ਗਈ ਹਾਲਾਤ ਦੇਖ ਲਈ ਉਹ ਤੁਸੀਂ ਦੇਖ ਸਕਦੇ ਹੋ ਘਰਾਂ ਨੂੰ ਅੱਗ ਪੈਂਦੀ ਹੋਈ ਦਿਖਾਈ ਦੇ ਰਹੀ ਹੈ ਪਰਿਵਾਰਿਕ ਮੈਂਬਰ ਵਰਲਾਵ ਕਰਦੇ ਜਰੂਰ ਦਿਖਾਈ ਦੇ ਰਹੇ ਗਿਆ ਘਰਾਂ ਦੇ ਵਿੱਚ ਆਹ ਸਕਰ ਨੂੰ ਨੇੜੇ ਜਿਹੜੀ ਅੱਗ ਪਹੁੰਚ ਚੁੱਕੀ ਹੈ ਜਿਸ ਕਰਕੇ ਪਰਿਵਾਰ ਕੇ ਮੈਂਬਰ ਸਾਰੇ ਬਾਹਰ ਆ ਗਏ ਰੋਂਦੇ ਕਰ ਲਾਉਂਦੇ ਦਿਖਾਈ ਦੇ ਰਹੇ ਏ ਤੂਹਾਂ ਹੀ ਤੂਹਾਂ ਕੁਝ ਵੀ ਦਿਖਾਈ ਨਹੀਂ ਦੇ ਰਹਾਗਾ ਕਾफी ਧੂਆਂ ਵੀ ਜੜਾ ਉਹ ਹੋ ਗਿਆ